ਸਵਾਗਤ ਹੈ ਕਿਸਾਨ ਵੀਰੋ ਤੁਹਾਡਾ YouTube channel SHONKIYA Dairy Farming ਦੇ ਵਿੱਚ। ਦੋਸਤੋ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂਗੇ ਪਿੰਡ badrukhan ਦੇ ਵਿੱਚੋਂ ਬਣਾ ਰਹੇ ਹਾਂਗੇ। ਇਹ ਦੋਸਤੋ ਜੋ ਪਿੰਡ ਹੈ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈਗਾ। ਤੇ ਦੋਸਤੋ ਬਹੁਤ ਵੀਡੀਓ ਆਪਾਂ ਬਾਈ ਦੇ ਫਾਰਮ ਤੋਂ ਅਪਲੋਡ ਕਰ ਚੁੱਕੇ ਹਾਂ ਤੇ ਬਾਬੇ ਦੀ ਕਿਰਪਾ ਨਾਲ ਦੋਸਤੋ ਬਹੁਤ ਸੋਹਣਾ ਰਿਸਪੌਂਸ ਆਉਂਦਾ ਤੁਹਾਡਾ ਸਭ ਦਾ। ਤੇ ਦੋਸਤੋ ਪਸ਼ੂ ਵੀ ਬਾਈ ਦੇ ਚੰਗੇ ਹੀ ਹੁੰਦੇ ਨੇ, ਰਿਸਪੌਂਸ ਵੀ ਤਾਂ ਹੀ ਆਉਂਦਾ ਹੈਗਾ। ਅੱਜ ਦੀ ਵੀਡੀਓ 'ਚ ਦੋਸਤੋ ਤੁਹਾਨੂੰ ਲਗਭਗ ਪੰਦਰਾਂ ਸੋਲਾਂ ਨਗ ਦਿਖਾ ਦੇਣੇ ਨੇ ਮੈਨੇ ਜੋ ਵਿਕਾਊ ਨੇ। ਹਾਲਾਂਕਿ ਨਗ ਦੋਸਤੋ ਦੂਜੇ ਸਾਈਡ ਵੀ ਤੁਸੀਂ ਦੇਖ ਲਓ, ਪਸ਼ੂ ਵਾਹਵਾ ਗਿਣਤੀ ਦੇ ਵਿੱਚ ਦੋਸਤੋ ਮੌਜੂਦ ਹੁੰਦੇ ਨੇ, ਬਾਈ ਕੋਲ ਮੰਡੀ ਉਹ ਲੱਗੀ ਰਹਿੰਦੀ ਹੈਗੀ। ਅੱਜ ਦੀ ਵੀਡੀਓ 'ਚ ਦੋਸਤੋ ਇੱਕ ਗਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਬਿਲਕੁਲ ਹੁਣੇ ਤਾਜ਼ੀ ਸੂਈ, ਨਾਲ ਦੋਸਤੋ ਇਹਦੇ ਮੇਲ ਕਾਫ ਹੈਗਾ। ਇੱਕ ਬਹੁਤ ਵੱਡੀ ਗਾਂ ਦੋਸਤੋ, ਸਕਰੀਨ ਕੈਮਰੇ ਦੀ ਛੋਟੀ ਰਹਿ ਰਹੀ ਹੈਗੀ, ਪੂਰੀ ਪ੍ਰੋਪਰ ਆਉਂਦੀ ਨਹੀਂ ਹੈਗੀ ਦੋਸਤੋ, ਐਡੀ ਵੱਡੀ ਗਾਂ ਹੈਗੀ, ਲਗਭਗ ਛੇ ਫੁੱਟ ਦੇ ਕਰੀਬ ਕੱਦ ਹੋਣਾ। ਇੱਧਰ ਦੋਸਤੋ ਦੋ ਪਹਿਲਣ ਬਹਿੜਾਂ ਖੜੀਆਂ ਨੇਗੀਆਂ, ਬਾਕੀ ਦੋਸਤੋ ਗਾਵਾਂ ਇੱਧਰ ਵੀ ਬਹੁਤ ਨੇਗੀਆਂ। ਜਾਣਕਾਰੀ ਦੋਸਤੋ ਕੱਲੇ ਕੱਲੇ ਨਗ ਬਾਰੇ ਤੁਹਾਨੂੰ ਵੀਡੀਓ 'ਚ ਬਾਈ ਤੋਂ ਲੈ ਕੇ ਦਊਂਗਾ, ਸੋ ਐਂਡ ਤੱਕ ਵੀਡੀਓ ਨਾਲ ਬਣੇ ਰਹੋ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ ਦੋਸਤੋ, ਜਿਹੜੇ ਵੀ ਵੀਰ ਆਪਣੇ ਚੈਨਲ ਤੇ ਨਵੇਂ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਜੇ ਕੋਈ ਵੀ ਵੀਰ ਆਪਣੇ ਚੈਨਲ ਤੇ ਇਦਾਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈਗਾ ਤਾਂ ਮੇਰਾ ਜੋ ਨੰਬਰ ਹੈ ਦੋਸਤੋ ਵੀਡੀਓ ਦੀ ਸਟਾਰਟਿੰਗ 'ਚ ਦਿੱਤਾ ਹੁੰਦਾ ਹੈਗਾ। ਆਜੋ ਬਿਨਾਂ ਟਾਈਮ ਵੇਸਟ ਕੀਤੇ ਆਪਾਂ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ ਇੱਕ ਵਾਰ ਆਪਣਾ ਨਾਮ ਦੱਸ ਦਈਏ।
ਨਾਮ ਵੀਰੇ ਕੁਲਦੀਪ ਸਿੰਘ, ਪਿੰਡ badrukhan ਵੀਰੇ।
ਠੀਕ ਹੈ ਕੁਲਦੀਪ ਬਾਈ, ਅੱਜ ਬੜੇ ਟਾਈਮ ਬਾਅਦ ਵੀਡੀਓ ਬਣਾ ਰਹੇ ਹਾਂਗੇ ਆਪਾਂ, ਮੰਡੀ ਲਾ ਰੱਖੀ ਹੈ ਬਾਈ ਪਸ਼ੂਆਂ ਦੀ, ਹਨਾ।
ਹਾਂਜੀ ਹਾਂਜੀ ਵੀਰੇ, ਐਨ ਫੁੱਲ ਵੀਰੇ।
ਤੇ ਬਾਈ ਅੱਜ ਦੀ ਵੀਡੀਓ ਦੀ ਸਟਾਰਟਿੰਗ ਆਪਾਂ ਇਸ ਕਾਲੀ ਗਾਂ ਤੋਂ ਕਰਾਂਗੇ। ਪਹਿਲਾਂ ਤਾਂ ਬਾਈ ਆਪਾਂ ਵੀਡੀਓ ਚ ਐਂ ਦੱਸ ਦਈਏ ਆਪਣੇ ਕੋਲ ਕਿੰਨੀ ਰੇਂਜ ਤੋਂ ਸਟਾਰਟਿੰਗ ਹੈ ਤੇ ਕਿੱਥੇ ਤੱਕ ਮੈਕਸੀਮਮ ਆਪਣੇ ਕੋਲ ਗਾਂ ਖੜੀ ਹੈਗੀ।
ਹਾਂਜੀ ਹਾਂਜੀ ਵੀਰੇ। ਤਕਰੀਬਨ ਆਪਣੇ ਕੋਲੇ ਸੱਠ ਪੈਂਹਠ ਤੋਂ ਸਟਾਰਟਿੰਗ ਦੋ ਲੱਖ ਤੱਕ ਹੈ ਵੀਰੇ।
ਸੱਠ ਪੈਂਹਠ ਤੋਂ ਦੋ ਲੱਖ ਤੱਕ ਸਾਰੀ ਗਾਵਾਂ ਨੇ, ਤਾਜ਼ੀਆਂ ਸੂਈਆਂ ਵੀ ਪਈਆਂ।
ਹਾਂਜੀ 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 ਵੀਰੇ।
ਠੀਕ ਹੈ, ਤੇ ਤੋਰ ਕੇ ਤਾਂ ਨਹੀਂ ਬਈ ਆਪਾਂ ਦਿਖਾਉਂਦੇ, ਖੈਰ ਹਨੇਰਾ ਹੈਗਾ।
ਨਹੀਂ ਵੀਰੇ, ਮਾਲ ਬਹੁਤ ਜ਼ਿਆਦਾ ਤੇ ਹੋਰ ਕੇ ਕਿੰਨੀ ਕਿੰਨੀ ਦਿਖਾਵਾਂਗੇ ਨਾ।
ਹਾਂਜੀ ਹਾਂਜੀ, ਤੇ ਆਪਾਂ ਨੂੰ ਟਾਈਮ ਬਾਹਲਾ ਲੱਗ ਜਾਣਾ ਹੈਗਾ।
ਹਾਂਜੀ ਹਾਂਜੀ।
ਤੇ ਸਟਾਰਟਿੰਗ ਇਸ ਕਾਲੀ ਗਾਂ ਤੋਂ ਕਰਾਂਗੇ। ਬਈ ਇਹਦੇ ਬਾਰੇ ਦੱਸਿਓ ਨੇ ਕਿੰਨਵਾਂ ਸੂਆ ਸੂਣਾ ਹੈਗਾ ਤੇ ਕੀ ਇਹਦਾ ਆਪਾਂ ਰੇਟ ਕਰਾਂਗੇ?
ਇਹਨੇ ਵੀਰੇ ਫੋਨ ਸਾਰੀਆਂ ਦਾ ਵੀਰੇ ਫੋਨ ਤੇ ਕਰਾਂਗੇ ਰੇਟ ਕੱਲੀ ਕੱਲੀ ਦਾ।
ਰੇਟ ਫੋਨ ਤੇ ਸਾਰੀਆਂ ਦਾ।
ਹਾਂਜੀ ਹਾਂਜੀ ਵੀਰੇ।
ਠੀਕ ਹੈ,
ਤੇ ਇਹ ਕਾਲੀ ਗਾਂ ਦੇ ਦੋ ਮਹੀਨੇ ਬਾਕੀ ਨੇ ਵੀਰੇ, ਦੁੱਧੋਂ ਡਰਾਈ ਹੈ।
ਦੁੱਧੋਂ ਡਰਾਈ ਹੈ। ਕੀ ਬਈ ਇਹਦਾ ਦੁੱਧ ਰਿਕਾਰਡ ਰਿਹਾ ਹੈਗਾ?
ਹਾਂਜੀ ਹਾਂਜੀ। ਦੁੱਧ ਬਾਈ ਬੱਤੀ ਤੇਤੀ ਕਿਲੋ ਪਲੂਣ ਦਾ ਰਿਹਾ।
ਬੱਤੀ ਤੇਤੀ ਕਿਲੋ ਰਿਹਾ ਹੈਗਾ।
ਹਾਂਜੀ ਹਾਂਜੀ।
ਦੋਸਤੋ ਤੁਹਾਨੂੰ ਇਹ ਗਾਂ ਮੈਂ ਦੂਰੋਂ ਦਿਖਾ ਦਿੰਦਾ, ਹਾਲਾਂਕਿ ਦੋਸਤੋ ਪਿੱਛੇ ਵੀ ਪੱਲੜ ਸੱਟਿਆ ਹੋਇਆ ਹੈਗਾ ਠੰਡ ਦੇ ਕਾਰਨ। ਗਾਂ ਦੋਸਤੋ ਵੱਡੀ ਹੈਗੀ, ਦੋ ਮਹੀਨਿਆਂ ਦੀ ਕੱਚੀ ਹੈਗੀ ਅਜੇ, ਰੰਗ ਕੁਆਲਿਟੀ ਸੋਹਣੀ ਹੈਗੀ। ਬਾਕੀ ਤੁਸੀਂ ਸਾਹਮਣੇ ਆ ਕੇ ਦੇਖ ਲਿਓ, ਹਨੇਰੇ 'ਚ ਦੋਸਤੋ ਬਾਹਰ ਕੱਢ ਕੇ ਗਾਂ ਨਹੀਂ ਦਿਖਾ ਸਕਦੇ, ਇੱਕ ਥਾਵੇਂ ਖੜੀ ਹੋ ਦਿਖਾਉਣਾ ਤੁਹਾਨੂੰ। ਤੁਹਾਨੂੰ ਸਾਰੀਆਂ ਗਾਵਾਂ ਦੀ ਮੋਟੀ ਮੋਟੀ ਡਿਟੇਲ ਦੱਸ ਦੇਣਾ, ਬਾਕੀ ਤੁਸੀਂ ਬਾਈ ਨੂੰ ਫੋਨ ਲਾ ਲਿਓ, ਫੋਨ ਤੇ ਜਿਹੜਾ ਵੀ ਨਗ ਪਸੰਦ ਆਊਗਾ ਤੁਸੀਂ ਨੰਬਰ ਨੋਟ ਕਰ ਲਿਓ ਗਾਂ ਦਾ, ਉਹ ਡਿਟੇਲ ਪੁੱਛ ਲਿਓ। ਕੁਲਦੀਪ ਬਾਈ ਜਿਹੜੀ ਦੋ ਨੰਬਰ ਤੇ ਡੱਬੀ ਗਾਂ ਗਈ ਇਹਦੇ ਬਾਰੇ ਦੱਸਿਓ।
ਇਹਦੇ ਪੰਦਰਾਂ ਦਿਨ ਬਾਕੀ ਨੇ ਵੀਰੇ।
ਪੰਦਰਾਂ ਦਿਨ ਬਾਕੀ ਨੇਗੇ।
ਹਾਂਜੀ ਹਾਂਜੀ।
ਇਹਦਾ ਰਿਕਾਰਡ ਕੀ ਹੈ ਬਾਈ ਦੁੱਧ?
ਪਲੂਣ ਦਾ ਵੀਰੇ ਚੌਵੀ ਪੱਚੀ ਕਿਲੋ ਦੁੱਧ ਪਾਇਆ ਹੈਗਾ।
ਚੌਵੀ ਪੱਚੀ ਪਾਇਆ ਹੋਊਗਾ।
ਹਾਂਜੀ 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 ਵੀਰੇ।
ਠੀਕ ਹੈ, ਆ ਜਾਓ ਬਾਈ ਅੱਗੇ ਦੀ ਅੱਗੇ ਚੱਲੀ ਚਲੋ, ਦੱਸੀ ਚਲੋ। ਜਿਹੜੀ ਤਿੰਨ ਨੰਬਰ ਗਾਂ ਬਾਈ ਇਹਦੇ ਬਾਰੇ ਦੱਸਿਓ।
ਇਹ ਬਾਈ ਪਲੂਣਾ ਚਾਰ ਦੰਦ ਬੱਚੀ ਆ, ਅਜੇ ਵੀਹ ਦਿਨ ਬਾਕੀ ਆ ਇਹਦੇ।
ਪਲੂਣ ਚਾਰ ਦੰਦ, ਵੀਹ ਦਿਨ ਇਹਦੇ ਬਾਕੀ ਨੇਗੇ।
ਹਾਂਜੀ ਹਾਂਜੀ।
ਠੀਕ ਹੈ, ਤੇ ਇੱਧਰ ਕੁਲਦੀਪ ਬਾਈ ਜਰਸੀ ਖੜੀ ਹੈ, ਕਿਹਦੇ ਬਾਰੇ ਵੀ ਦੱਸਿਓ।
ਜਰਸੀ ਦੇ ਵੀਰੇ ਦੋ ਮਹੀਨੇ ਬਾਕੀ ਨੇ।
ਦੋ ਮਹੀਨੇ ਜਰਸੀ ਦੇ ਬਾਕੀ ਨੇਗੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਇਹਦਾ ਬਾਈ ਕੀ ਦੁੱਧ ਰਿਕਾਰਡ ਰਹੇਗਾ?
ਦੁੱਧ ਦਾ ਸਤਾਰਾਂ ਅਠਾਰਾਂ ਕਿਲੋ ਰਿਹਾ ਵੀਰੇ ਪਲੂਣ ਦਾ।
ਸਤਾਰਾਂ ਅਠਾਰਾਂ ਪਾ ਦੂ ਦੁੱਧ ਦੋਸਤੋ, ਸਤਾਰਾਂ ਅਠਾਰਾਂ ਪਾ ਦੂਗੀ, ਬਾਕੀ ਤੁਸੀਂ ਸਮਝ ਲਾ ਲਿਓ ਆਪਦੀ। ਤੇ ਬਰੀਡ ਦੋਸਤੋ ਚੰਗੀ ਹੈਗੀ, ਫੇਸ ਕੁਆਲਿਟੀ ਮੈਂ ਤੁਹਾਨੂੰ ਐਂਡ 'ਚ ਵੀ ਦਿਖਾ ਦੂੰਗਾ।
ਬਰੀਡ ਬਰੂਡ ਬਹੁਤ ਜ਼ਿਆਦਾ।
ਉਰੇ ਪਸ਼ੂ ਦੋਸਤੋ ਇਕੱਠੇ ਖੜੇ ਨੇਗੇ, ਕੁਛ ਕੱਖਾਂ ਤੇ ਲੱਗੀ ਹੋਈ ਹੈਗਾ।
ਸੋ ਦੋਸਤੋ ਇਹ ਜਰਸੀ ਚਾਰ ਨੰਬਰ ਤੇ। ਕੁਲਦੀਪ ਬਾਈ, ਜਿਹੜੀ ਪੰਜ ਨੰਬਰ ਗਾਂ ਹੈਗੀ ਇਹਦੇ ਬਾਰੇ ਵੀ ਦੱਸਿਓ।
ਇਹਦੇ ਵੀਰੇ ਹਫਤਾ ਬਾਕੀ ਆ।
ਹਫਤਾ ਬਾਕੀ ਹੈ,
ਪਲੂਣ ਦਾ ਸਤਾਰਾਂ ਅਠਾਰਾਂ ਕਿਲੋ ਦੁੱਧ ਪਾਇਆ ਹੋਇਆ, ਐਤਕੀ ਦੂਜਾ ਸੂਆ ਸੂਣਾ, ਵੀਹ ਕਿਲੋ ਪਾ ਦੂਗੀ।
ਵੀਹ ਕਿਲੋ ਦੁੱਧ ਇਹ ਪਾ ਦੂਗੀ, ਹਜੇ ਕੱਚੀ ਹੈਗੀ।
ਹਾਂਜੀ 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 ਹਾਂਜੀ।
ਜਿਹੜੀ ਛੇ ਨੰਬਰ ਗਾਂ ਕੁਲਦੀਪ ਬਾਈ, ਇਹਦੇ ਬਾਰੇ ਵੀ ਦੱਸਿਓ।
ਇਹ ਵੀਰੇ ਇਹਦਾ ਬਾਈ ਤੇਈ ਕਿਲੋ ਪਲੂਣ ਦਾ ਪਾਇਆ ਹੋਇਆ, ਐਤਕੀ ਦੂਜਾ ਸੂਆ ਸੂਣਾ ਇਹਨੇ ਵੀ।
ਠੀਕ ਹੈ, ਇਹਦੇ ਕਿੰਨੇ ਦਿਨ ਪਏ ਨੇ ਬਾਈ?
ਇਹਦੇ ਬਾਈ ਵੀਹ ਦਿਨ ਪਿਆ।
ਇਹਦੇ ਵੀ ਵੀਹ ਦਿਨ ਪਏ ਨੇਗੇ।
ਹਾਂਜੀ ਹਾਂਜੀ।
ਛੇ ਨੰਬਰ ਗਾਂ ਦੋਸਤੋ ਤੁਹਾਨੂੰ ਦਿਖਾਤੀ, ਇਹ ਵੀ ਹਜੇ ਵੀਹ ਤੋਂ ਬਾਈ ਦਿਨ ਦੀ ਕੱਚੀ ਹੈ। ਇੱਕ ਸੱਤ ਨੰਬਰ ਗਾਂ ਦੋਸਤੋ ਤੁਹਾਨੂੰ ਦਿਖਾਉਣਾ ਹੈ। ਕੁਲਦੀਪ ਬਾਈ, ਇਹਦੇ ਬਾਰੇ ਵੀ ਦੱਸਿਓ ਇਹਦੀ।
ਇਹਦੇ ਵੀਰੇ ਡੇਢ ਮਹੀਨਾ ਬਾਕੀ ਪਿਆ।
ਠੀਕ ਹੈ, ਡੇਢ ਮਹੀਨਾ ਇਹਦਾ ਬਾਕੀ ਹੈਗਾ।
ਹਾਂਜੀ, ਇਹਦਾ ਪਲੂਣ ਦਾ ਬੱਤੀ ਤੇਤੀ ਕਿਲੋ ਦੁੱਧ ਪਾਇਆ ਹੋਇਆ, ਫਾਰਮ ਦੀ ਵੱਛੀ ਆ।
ਫਾਰਮ ਦੀ ਗਾਂ, ਦੂਜਾ ਸੂਆ ਐਤਕੀ ਸੂਣਾ ਹੈਗਾ।
ਹਾਂਜੀ ਹਾਂਜੀ।
ਠੀਕ ਹੈ, ਅੱਗੇ ਆ ਜਾਓ ਬਈ, ਅੱਠ ਨੰਬਰ ਗਾਂ ਦਿਖਾ ਦਈਏ।
ਇਹਨੇ ਬਾਈ ਪਲੂਣ ਸੂਣਾ, ਇਹਦੇ ਬਾਈ ਤੇਈ ਦਿਨ ਬਾਕੀ ਪਏ ਨੇ ਜੀ।
ਠੀਕ ਹੈ ਦੋਸਤੋ, ਕੱਦ ਕਾਠ ਇਹਦਾ ਵੀ ਗਾਂ ਦਾ ਚੰਗਾ ਹੈਗਾ, ਥੋੜੀ ਕ੍ਰੋਸਿੰਗ 'ਚ ਜ਼ਰੂਰ ਪੈਂਦੀ ਹੈਗੀ, ਪਰ ਦੁੱਧ ਦੀ ਰਿਪੋਰਟ ਬਾਈ ਚੰਗੀ ਦੱਸਦਾ ਹੈਗਾ ਇਹਦੀ। ਜਿਹੜੀ ਨੌ ਨੰਬਰ ਗਾਂ ਹੈਗੀ ਦੋਸਤੋ, ਇਹਦੇ ਬਾਰੇ ਵੀ ਡਿਟੇਲ ਬਾਈ ਤੋਂ ਲੈ ਲੈਂਦੇ ਹੈਗੇ ਆਪਾਂ।
ਇਹਦਾ ਬਾਈ ਮਹੀਨਾ ਡੇਢ ਮਹੀਨਾ ਬਾਕੀ ਪਿਆ ਹਜੇ।
ਠੀਕ ਹੈ
ਇਹਨੇ ਐ ਮਤਲਬ ਅਠਾਰਾਂ ਤੋਂ ਉੱਨੀ ਕਿਲੋ ਦੁੱਧ ਪਲੂਣ ਨੇ ਪਾਇਆ ਹੋਇਆ।
ਦੋਸਤੋ, ਬੱਚੀ ਦਾ ਤੁਸੀਂ ਫੇਸ ਦੇਖਿਓ, ਬੱਚੀ ਬਰੀਕ ਹੈਗੀ, ਬਹੁਤ ਸੋਹਣੇ ਬੱਚੇ ਪਾਊਗੀ ਐਚ ਐਫ ਨਸਲ ਦੇ। ਜਿੰਨੀ ਕਿ ਦੋਸਤੋ ਮੇਰੀ ਸਮਝ ਆਊਗੀ ਹਰੇਕ ਪਸ਼ੂ ਬਾਰੇ, ਉਹ ਤੁਹਾਨੂੰ ਮੈਂ ਵੀਡੀਓ 'ਚ ਬੋਲ ਕੇ ਜ਼ਰੂਰ ਦੱਸੂੰਗਾ। ਬਾਕੀ ਤੁਸੀਂ ਆਪਦੇ ਅੰਦਾਜ਼ੇ ਨਾਲ ਲੈਣਾ ਹੈਗਾ ਵੀ ਤੁਹਾਨੂੰ ਕਿਹੜਾ ਪਸ਼ੂ ਜੱਚਦਾ ਹੈਗਾ। ਤੇ ਅੱਜ ਦੀ ਵੀਡੀਓ 'ਚ ਦੋਸਤੋ ਤੁਹਾਨੂੰ ਡਾਇਮੰਡ ਪੀਸ ਤਾਂ ਹਾਲਾਂਕਿ ਪਸ਼ੂ ਸਾਰੇ ਚੰਗੇ ਨੇਗੇ, ਪਰ ਤਿੰਨ ਡਾਇਮੰਡ ਪੀਸ ਦਿਖਾਉਣੇ ਨੇਗੇ, ਤੇ ਉਹਨਾਂ ਤਿੰਨਾਂ 'ਚੋਂ ਵੀ ਦੋਸਤੋ ਇੱਕ ਜਿਹੜਾ ਨਗੀਨਾ ਹੀ ਹੈਗਾ, ਉਹਦੀ ਡਿਟੇਲ ਮੈਂ ਤੁਹਾਨੂੰ ਬਾਈ ਤੋਂ ਲੈ ਕੇ ਦਿੰਦਾ। ਕੁਲਦੀਪ ਬਾਈ, ਇਸ ਬੱਚੀ ਬਾਰੇ ਦੱਸਿਓ, ਇਹਨੇ ਕਿੰਨਾ ਸੂਆ ਸੂਣਾ ਹੈਗਾ?
ਇਹ ਵੀਰੇ ਪਲੂਣ ਸੂਣਾ ਹਜੇ, ਦੋ ਦੰਦ ਤੋੜੀ ਆ ਹਜੇ, ਹਜੇ ਖੀਰੀ ਵੀ ਕਹਿ ਸਕਦੇ ਆ।
ਦੋ ਦੰਦ ਤੋੜੇ ਨੇਗੇ। ਠੀਕ ਹੈ ਦੋਸਤੋ, ਖੀਰੀ ਦੋਂਦੀ, ਉਹ ਤੁਸੀਂ ਸਮਝ ਲਿਓ ਵੀ ਇਹਨੂੰ ਖੀਰੀ ਕਹੋਗੇ ਕਿ ਦੋਂਦੀ ਮੰਨੋਗੇ, ਦੋਂਦ ਵਾਲੇ ਦੰਦ ਚੱਕ ਰਹੀ ਹੈ।
ਹਾਂਜੀ ਹਾਂ ਹਾਂਜੀ ਹਾਂਜੀ।
ਬਿਊਟੀ ਦੋਸਤੋ ਇੰਨੀ ਕਾ ਬੱਚੀ ਦੀ, ਜਦ ਮੈਂ ਆਇਆ ਹਾਲਾਂਕਿ ਮੇਰਾ ਵੀ ਮਨ ਬਣ ਗਿਆ ਵੀ ਮੈਂ ਬੱਚੀ ਖਰੀਦ ਲਾਂ, ਪਰ ਦੋਸਤੋ ਆਪਾਂ ਇੰਨੇ ਪਸ਼ੂ ਨਹੀਂ ਖਰੀਦ ਸਕਦੇ ਕਿਉਂਕਿ ਮੇਰੇ ਵੀ ਦੋਸਤੋ ਸਟਾਕ ਫੁੱਲ ਆ ਘਰੇ। ਬਿਊਟੀ ਦੋਸਤੋ ਬੱਚੀ ਦੀ ਉਰੋਂ ਦੇਖਿਓ ਤੁਸੀਂ। ਕੁਲਦੀਪ ਭਾਈ, ਇਹਦੇ ਕਿੰਨੇ ਕੁ ਦਿਨ ਪਏ ਨੇਗੇ?
ਇਹਦੇ ਬਾਰਾਂ ਤੇਰਾਂ ਦਿਨ ਮਾਲਕ ਦੇ ਹਿਸਾਬ ਨਾਲ ਪਿਆ ਬਾਈ।
ਠੀਕ ਹੈ, ਦੁੱਧ ਕਿੰਨਾ ਕੁ ਪਾ ਦੂ ਬਈ ਤੁਹਾਡੇ ਹਿਸਾਬ ਨਾਲ ਇਹ?
ਦੁੱਧ ਮਾਲਕ ਦਾ ਯਾਰ ਬਹੁਤ ਬੱਤੀ ਤੇਤੀ ਕਿਲੋ ਕਹਿੰਦਾ ਸੀ, ਪਲੂਣ ਦਿੰਦੀਆਂ ਸਾਡੀਆਂ ਬੱਚੀਆਂ।
ਠੀਕ ਹੈ, ਤੁਹਾਡੇ ਹਿਸਾਬ ਨਾਲ ਕਿੰਨਾ ਕੁ ਪਾ ਦੂਗੀ ਬਈ ਇਹ?
ਅਸੀਂ ਸਤਾਈ ਅਠਾਈ ਕਿਲੋ ਦੀ ਓਟ ਦੇ ਦਾਂਗੇ ਬਾਈ।
ਠੀਕ ਹੈ ਦੋਸਤੋ, ਸਤਾਈ ਅਠਾਈ ਕਿਲੋ ਦੁੱਧ ਬਾਈ ਦੱਸਦਾ ਹੈਗਾ, ਤੇ ਰੁੱਤ ਵੀ ਚੰਗੀ ਹੈਗੀ, ਬਾਕੀ ਸਮਝ ਤੁਸੀਂ ਆਪਦੀ ਲਾ ਲਿਓ। ਭਲੂਣ ਜ਼ਰੂਰ ਹਵਾਨੇ ਤੇ ਆਈ ਹੋਈ ਹੈਗੀ, ਪਹਿਲਣ ਪਸ਼ੂ ਹੈਗਾ। ਬਾਕੀ ਜਿਵੇਂ ਦੋਸਤੋ ਆਪਣੇ ਕਹਿ ਦਿੰਦੇ ਨੇ ਵੀ ਜਿਹੜਾ ਪਸ਼ੂ ਜ਼ਿਆਦਾ ਭਲੂਣ ਚੱਕਦਾ, ਹਾਲਾਂਕਿ ਦੁੱਧ ਵਾਲਾ ਵੀ ਉਹੀ ਨਿਕਲਦਾ ਹੈਗਾ ਜਿੱਥੇ ਤੱਕ ਮੈਂ ਸੁਣਿਆ ਹੈਗਾ, ਬਾਕੀ ਤੁਸੀਂ ਆਪਦਾ ਅੰਦਾਜ਼ਾ ਲਾਇਓ। ਕੋਈ ਵੀਰ ਵਧੀਆ ਸੰਭਾਲ ਕਰੂਗਾ ਤਾਂ ਜਿੱਥੇ ਤੱਕ ਦੋਸਤੋ ਮੇਰਾ ਆਈਡੀਆ ਹੈਗਾ, ਕੀਮਤ 'ਚ ਵਾਧਾ ਹੀ ਕਰੂਗੀ ਅਗਲੇ ਸੂਏ, ਘਟਦੀ ਤਾਂ ਨਹੀਂ ਹੈਗੀ, ਕਿਉਂਕਿ ਦੋਸਤੋ ਚੰਗੀਆਂ ਗਾਈਆਂ ਬਰੀਡ ਵਾਲੀਆਂ ਤੋਕੜੀ ਚੰਗੇ ਭਾਅ 'ਚ ਵਿਕੀ ਜਾਂਦੀਆਂ ਨੇਗੀਆਂ। ਬਾਕੀ ਤੁਸੀਂ ਸਾਹਮਣੇ ਆ ਕੇ ਜਦੋਂ ਦੇਖਣੀ ਦੋਸਤੋ ਤੁਹਾਨੂੰ ਜ਼ਰੂਰ ਪਸੰਦ ਆਊਗੀ। ਬਹੁਤ ਸੋਹਣੀ ਬੱਚੀ ਦੋਸਤੋ ਇਹ। ਦੰਦ ਤੁਸੀਂ ਸਾਹਮਣੇ ਆ ਕੇ ਪੁੱਟ ਕੇ ਦੇਖ ਲਓ ਦੋਸਤੋ, ਕਿਉਂਕਿ ਹਨੇਰੇ ਦਾ ਟਾਈਮ ਹੈਗਾ, ਵੀਡੀਓ ਫਿਰ ਜ਼ਿਆਦਾ ਲੰਬੀ ਹੋ ਜੂਗੀ। ਕੁਲਦੀਪ ਭਾਈ, ਜਿਹੜੀ ਆਪਣੀ ਦੂਜੀ ਬੱਚੀ ਹੈ ਇਹਦੇ ਬਾਰੇ ਵੀ ਦੱਸਿਓ, ਇਹਦੀ ਕੀ ਡਿਟੇਲ ਹੈਗੀ?
ਇਹ ਵੀਰੇ ਚਾਰ ਦੰਦ ਵੱਛੀ ਆ ਜੇ, ਠੀਕ ਹੈ।
ਠੀਕ ਹੈ, ਇਹ ਵੀ ਪਹਿਲਾ ਸੂਆ ਸੂਗੀ, ਇਹਦੇ ਵੀਹ ਪਏ ਨੇਗੇ, ਇਹ ਵੀ ਪਹਿਲਾ ਸੂਆ ਸੂਗੀ ਬਾਈ।
ਇਹ ਇਹਦੇ ਵੀਹ ਦਿਨ ਬਾਕੀ ਪਿਆ। ਹਾਂਜੀ ਹਾਂਜੀ। ਪਹਿਲੇ ਸੂਏ ਸੂਣਾ ਵੀਰੇ ਬਾਈ, ਪੈਂਤੀ ਲੀਟਰ ਦੁੱਧ ਦੇ ਦੂ ਵੱਛੀ।
ਇਹ ਕਿੰਨਾ ਕੁ ਪਾ ਦੂ ਤੁਹਾਡੇ ਹਿਸਾਬ ਨਾਲ?
ਹਾਂ, ਵਜਨ weight ਬਹੁਤ ਬਹੁਤ ਆ।
ਪੈਂਤੀ ਲੀਟਰ ਇਹ ਦੇ ਦੂਗੀ। ਦੋਸਤੋ ਇਹਦਾ weight ਜਿਹੜੀ ਤੁਹਾਨੂੰ ਪਹਿਲਾਂ ਵਾਈਟ ਦਿਖਾਈ ਹੈਗੀ ਉਹਦੇ ਨਾਲੋਂ ਜ਼ਿਆਦਾ ਹੈਗਾ। ਇਹ ਦੰਦੋਂ ਵੀ ਦੋਸਤੋ ਚਾਰ ਦੰਦ ਹੈਗੀ, ਜੋ ਬਾਈ ਨਾਲ ਪਹਿਲਾਂ ਗੱਲ ਹੋਈ ਸੀ, ਉਮਰ ਦਾ ਵੀ ਫਰਕ ਹੈਗਾ, ਪਰ ਬਿਊਟੀ ਉਸ ਗਾਂ ਦੀ ਦੋਸਤੋ ਬਹੁਤ ਸਿਰੇ ਦਾ ਡਾਇਮੰਡ ਪੀਸ ਹੀ ਹੈਗਾ। ਵੱਛੀ ਇਹ ਵੀ ਚੰਗੀ ਹੈਗੀ, ਪਰ ਦੋਸਤੋ ਜੋ ਉਹਦਾ ਰੰਗ ਰੂਪ ਹੈਗਾ ਆਪਾਂ ਨੂੰ ਵੀ ਪਤਾ ਹੈਗਾ, ਥੋੜਾ ਜਿਹਾ ਜ਼ਿਆਦਾ ਦੋਸਤੋ ਡਿਮਾਂਡ 'ਚ ਰਹਿੰਦਾ ਹੈਗਾ। ਵੱਛੀ ਇਹ ਵੀ ਚੰਗੀ ਹੈ, ਹਜੇ ਕੱਚੀ ਹੈਗੀ, ਦੰਦੋਂ ਚਾਰ ਦੰਦ ਹੈਗੀ, ਦੁੱਧ ਇਹ ਵੀ ਬਾਈ ਦੱਸਦਾ ਵੀ ਚੰਗਾ ਪਾ ਦੂਗੀ। ਉਹਨੂੰ ਤੁਹਾਨੂੰ ਦਿਖਾ ਦਿੰਦਾ, ਹਵਾਨਾ ਦੋਸਤੋ ਸੋਹਣਾ ਤਿਆਰ ਕਰਦੀ ਆਉਂਦੀ ਹੈਗੀ, weight ਚੰਗਾ ਹੈਗਾ। ਬਾਕੀ ਫੇਸ ਕੁਆਲਿਟੀ ਦੋਸਤੋ ਤੁਸੀਂ ਉਹਨੂੰ ਦੇਖ ਲਓ।
ਥਣ ਹੱਥੀ ਚੋਈ ਵਾਲਾ ਇੱਕ ਨੰਬਰ ਕੱਢੂਗੀ ਦੋਸਤੋ, ਨਿਸ਼ਚਿੰਤ ਹੋ ਕੇ ਲੈ ਜੇ ਕੋਈ ਵੀਰ ਜੀ ਨੇ ਘਰੇ ਰੱਖਣੀ ਹੈਗੀ, ਇੱਕ ਨੰਬਰ ਹੱਥੀ ਚੋਈ ਵਾਲਾ ਥਣ ਕੱਢੂ। ਤੇ ਅੱਜ ਦੀ ਵੀਡੀਓ ਦੋਸਤੋ ਤੁਹਾਨੂੰ ਇੱਕ ਬਹੁਤ ਵੱਡੀ ਗਾਂ ਦਿਖਾਉਣੀ ਹੈਗੀ। ਦੋਸਤੋ, ਕੈਮਰੇ 'ਚ ਪੂਰੀ ਆਉਂਦੀ ਨਹੀਂ ਹੈਗੀ, ਸਕਰੀਨ ਛੋਟੀ ਪੈ ਜਾਂਦੀ ਹੈਗੀ। ਕੁਲਦੀਪ ਭਾਈ, ਇਹਦੇ ਬਾਰੇ ਦੱਸਿਓ, ਇਹ ਗਾਂ ਦੀ ਕੀ ਡਿਟੇਲ ਆ?
ਇਹ ਵੀਰੇ ਮਾਲਕ ਦਾ ਦੂਜਾ ਸੂਆ ਕਹਿੰਦੇ ਆ, ਹੈਗਾ ਤਾਂ ਵੀ ਦੂਜਾ ਹੀ ਆ ਵੈਸੇ, ਛੇ ਦੰਦ ਆ ਹਜੇ ਵੀ, ਇਹਦੇ ਦੇਖਣ ਵਾਲਾ ਬੰਦਾ ਕੋਈ ਤੀਜਾ ਚੌਥਾ ਸੂਆ।
ਠੀਕ ਹੈ, ਠੀਕ ਹੈ, ਠੀਕ ਹੈ,
ਪਲੂਣ ਨੇ ਪੰਤਾਲੀ ਕੁ ਲੀਟਰ ਦੁੱਧ ਦਿੱਤਾ ਹੋਇਆ, ਐਤਕੀ ਦੂਜੇ ਸੂਏ ਸੂਣਾ ਵੀਰੇ।
ਠੀਕ ਹੈ। ਦੂਜੇ ਸੂਏ ਸੂਣਾ।
ਹਾਂਜੀ ਹਾਂਜੀ।
ਸੂਆ ਦੋਸਤੋ ਤੁਸੀਂ ਆਪ ਦਾ ਅੰਦਾਜ਼ਾ ਲਾ ਲਿਓ, ਬਾਈ ਦੇ ਦੱਸਣ ਮੁਤਾਬਕ, ਯਾਨੀ ਕਿ ਮਾਲਕਾਂ ਦੇ ਦੱਸਣ ਮੁਤਾਬਕ ਜਿੱਥੋਂ ਬਾਈ ਨੇ ਲਈ ਹੈ ਦੋਸਤੋ, ਉਹਨਾਂ ਨੇ ਤਾਂ ਦੂਜਾ ਕਿਹਾ ਸੀ, ਦੰਦੋਂ ਛੇ ਦੰਦ ਹੈਗੀ। ਬਾਕੀ ਤੁਸੀਂ ਆਪਦੀ ਸਮਝ ਲਾ ਲਿਓ ਵੀ ਤੁਹਾਨੂੰ ਦੂਜਾ ਸੂਆ ਲੱਗਦੀ ਹੈ ਕਿ ਤੀਜਾ ਲੱਗਦੀ ਹੈਗੀ। ਭਰੂਣ ਦੋਸਤੋ ਇਹਦੇ ਹਵਾਨੇ ਦੇ ਵੀ ਜ਼ਰੂਰ ਨਜ਼ਰ ਆਊਗੀ। ਮਸ਼ੀਨੀ ਚਵਾਈ ਵਾਲਾ ਥਣ ਦੋਸਤੋ, ਵੱਧ ਦੁੱਧ ਵਾਲੀ ਗਾਂ ਹੈਗੀ, ਮਸ਼ੀਨ ਦੀ ਚਵਾਈ ਹੋਊਗੀ। ਕੱਦ ਦੋਸਤੋ ਇੰਨਾ ਕੁ ਹੈਗਾ ਵੀ ਸਾਹਮਣੇ ਜਦੋਂ ਬੰਦਾ ਇੱਕ ਵਾਰ ਦੇਖੂਗਾ, ਬਾਕੀ ਸਾਰੀ ਗਾਈਆਂ ਦੋਸਤੋ ਦੇ ਮੂਹਰੇ ਫਿੱਕੀਆਂ ਲੱਗਣਗੀਆਂ। ਫੇਸ ਕੁਆਲਿਟੀ ਦੇਖ ਲਓ, ਪਿਓਰ ਐਚ ਐਫ ਆ, ਕੋਈ ਵੀਰ ਕ੍ਰਾਸ ਨਾ ਸਮਝ ਲੇ। ਬਾਕੀ ਹਵਾਨਾ ਦੋਸਤੋ ਬਹੁਤ ਵੱਡਾ ਤਿਆਰ ਕਰ ਰੱਖਿਆ ਗਾਂ ਨੇ। ਕੁਲਦੀਪ ਭਾਈ, ਇਹਦੇ ਕਿੰਨੇ ਕੁ ਦਿਨ ਪਏ ਨੇ ਹਜੇ?
ਇਹਦਾ ਚ ਤੇਰਾਂ ਦਿਨ ਬਾਕੀ ਪਿਆ ਵਾ।
ਤੇਰਾਂ ਦਿਨ ਦੋਸਤੋ ਬਾਕੀ ਨੇ। ਬਾਕੀ ਹਜੇ ਵੀ ਹਵਾਨਾ ਢਿੱਲਾ ਪਿਆ ਹੈਗਾ।
ਭਾਈ ਤਾਂ ਬਹੁਤ ਬਣਨਾ ਬਾਈ।
ਹਜੇ ਦੋਸਤੋ ਢਿੱਲਾ ਪਿਆ ਹਵਾਨਾ, ਜਦੋਂ ਤੱਕ ਪੂਰਾ ਭਰਿਆ ਨਹੀਂ ਹਵਾਨਾ ਇਹਨੇ ਉਦੋਂ ਤੱਕ ਸੂਣਾ ਨਹੀਂ ਹੈਗਾ ਗਾਂ ਨੇ। ਬਹੁਤ ਵੱਡੀ ਗਾਂ ਹੈਗੀ ਤੇ ਇੱਕ ਬਿਲਕੁਲ ਤਾਜੀ ਸੂਈ ਸਵਾਈ ਗਾਂ, ਹੁਣੀ ਬਿਲਕੁਲ ਮੇਰੇ ਸਾਹਮਣੇ ਸੂਈ ਹੈਗੀ। ਇਹਦੇ ਬਾਰੇ ਵੀ ਬਾਈ ਤੋਂ ਪੁੱਛ ਲੈਂਦੇ ਆ। ਕੁਲਦੀਪ ਭਾਈ, ਇਹ ਤਾਜੀ ਸੂਈ ਗਾਂ ਬਾਰੇ ਦੱਸੋ, ਕਿੰਨਵਾਂ ਸੂਆ ਸੂਈ ਹੈ?
ਇਹ ਵੀਰੇ ਦੂਜੇ ਸੂਏ ਸੂਈ ਆ।
ਠੀਕ ਹੈ,
ਮਾਲਕਾਂ ਸੋਲਾਂ ਸਤਾਰਾਂ ਕਿਲੋ ਪਲੂਣ ਦਾ ਕਹਿੰਦੇ ਸੀਗੇ, ਤਾਂ ਆਪਾਂ ਵੀ ਸੋਲਾਂ ਸਤਾਰਾਂ ਕਿਲੋ ਕਹਿ ਕੇ ਦੇਵਾਂਗੇ, ਆਪਾਂ ਕੋਈ ਵੀਹ ਨਹੀਂ ਕਹਿ ਕੇ ਦੇਣੀ।
ਠੀਕ ਹੈ, ਠੀਕ ਹੈ। ਪੰਦਰਾਂ ਕਿਲੋ ਮੰਨ ਲੈ ਕੋਈ ਵੀ ਵੀਰ, ਪੰਦਰਾਂ ਕਿਲੋ ਮੰਨ ਲੈ।
ਪੰਦਰਾਂ ਕਿਲੋ ਮੰਨ ਕੇ ਲੈ ਜਾ ਜੀ।
ਤੇ ਬੱਚਾ ਵੀ ਕੀ ਦਿੱਤਾ ਇਹਨੇ?
ਹਾਂਜੀ ਹਾਂਜੀ। ਬੱਚਾ ਬੱਚਾ ਦਿੱਤਾ ਵੀਰੇ।
ਬੱਚਾ ਮੇਲ ਕਾਫ ਹੈਗਾ।
ਹਾਂਜੀ ਹਾਂਜੀ।
ਦੋਸਤੋ ਕੋਈ ਵੀਰ ਘਰੇ ਦੁੱਧ ਚਾਲੀ ਰੱਖਣੀ ਚਾਹੁੰਦਾ ਹੋਵੇ, ਕੋਈ ਘਰੇ ਦੋਸਤੋ ਦੁੱਧ ਚਾਲੀ ਵੀਰ ਰੱਖਣੀ ਚਾਹੁੰਦਾ ਹੋਵੇ, ਬਹੁਤ ਸੋਹਣੀ ਕ੍ਰੋਸ ਗਾਂ, ਕੋਈ ਵੀਰ ਕ੍ਰੋਸ ਗਾਂ ਦਾ ਸ਼ੌਕੀਨ ਹੋਵੇ, ਬੱਚਾ ਦੋਸਤੋ ਨਾਲ ਮੇਲ ਕਾਫ ਹੈਗਾ, ਹੁਣੇ ਹੁਣੇ ਸੂਈ ਹੈਗੀ।
ਠੰਡੀ ਸੀਲ ਬਹੁਤ ਜ਼ਿਆਦੇ ਆ।
ਬਾਕੀ ਦੋਸਤੋ ਜੇਰ ਦੀ ਵੀਡੀਓ ਬਾਈ ਬਣਾ ਕੇ ਰੱਖ ਲੂਗਾ, ਉਹ ਤੁਸੀਂ ਬਾਈ ਤੋਂ ਮੰਗਾ ਲਿਓ। ਪਸ਼ੂ ਉਧਰ ਵੀ ਬਹੁਤ ਖੜੇ ਨੇਗੇ, ਉਹ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ। ਅੱਜ ਦੀ ਵੀਡੀਓ 'ਚ ਤੁਹਾਨੂੰ ਇਹੀ ਨਗ ਦਿਖਾਉਣੇ ਸੀਗੇ। ਜਿਹੜੀ ਵੀ ਵੀਰ ਨੂੰ ਕੋਈ ਵੀ ਨਗ ਪਸੰਦ ਆਊਗਾ ਦੋਸਤੋ, ਬਾਈ ਨਾਲ ਤੁਸੀਂ ਸੰਪਰਕ ਕਰ ਲਿਓ। ਨੰਬਰ ਮੈਂ ਬਾਈ ਦਾ ਸਕਰੀਨ ਤੇ ਲਾਉਂਗਾ। ਵੀਡੀਓ ਨੂੰ ਚਾਹੇ ਤੁਸੀਂ ਰਿਵਰਸ ਕਰਕੇ ਨੰਬਰ ਗਾਂ ਦਾ ਚੈੱਕ ਕਰ ਲਿਓ ਤੇ ਬਾਈ ਤੋਂ ਉਸ ਗਾਂ ਦੀ ਡਿਟੇਲ ਲੈ ਲਿਓ। ਸੀਮਨ ਦਾ ਰਿਕਾਰਡ ਦੋਸਤੋ ਤੁਹਾਨੂੰ ਸਾਰੀਆਂ ਗਾਵਾਂ ਦੇ ਮਿਲ ਜਾਣਗੇ, ਬਾਈ ਦੇ ਲਿਖੇ ਹੋਏ ਨੇਗੇ। ਬਾਈ ਦੱਸ ਰਿਹਾ ਸੀ ਵੀਡੀਓ ਤੋਂ ਪਹਿਲਾਂ ਵੀ ਆਪਾਂ ਸਾਰੀ ਗਾਈਆਂ ਦਾ ਰਿਕਾਰਡ ਦੇ ਦਾਂਗੇ, ਰੇਟ ਤੇ ਬਾਕੀ ਸਾਰੀ ਡਿਟੇਲ ਦੋਸਤੋ ਤੁਹਾਨੂੰ ਬਾਈ ਤੋਂ ਮਿਲ ਜਾਣੀ ਹੈਗੀ। ਸੋ ਅੱਜ ਦੀ ਵੀਡੀਓ ਦੋਸਤੋ ਤੁਹਾਨੂੰ ਇਹੀ ਨਗ ਦਿਖਾਉਣੇ ਸੀਗੇ। ਜਿਹੜੇ ਵੀ ਵੀਰ ਨੂੰ ਕੋਈ ਵੀ ਨਗ ਪਸੰਦ ਆਊਗਾ, ਸੰਪਰਕ ਤੁਸੀਂ ਬਾਈ ਨਾਲ ਕਰ ਲਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।